ਭਾਜੀ, ਗਰਮੀ ਦਾ ਬਹੁਤ ਬੁਰਾ ਹਾਲ ਹੈ, ਪਰ ਜਿਉਂ-ਜਿਉਂ ਦਿਨ ਅੱਗੇ ਵੱਧਦਾ, ਬਾਰਾਂ ਵਜੇ ਤੇ ਇੰਨਾ ਹੀ ਬੁਰਾ ਹਾਲ ਹੋ ਜਾਂਦਾ ਕਿ ਸੜਕ ਤੇ ਨਿਕਲਿਆ ਨਹੀਂ ਜਾਂਦਾ। ਲੋਕਾਂ ਨੂੰ ਵੀ ਥੋੜਾ ਆਪਣਾ ਬਚਾਅ ਕਰਨਾ ਚਾਹੀਦਾ, ਸਿਰ ਮੂੰਹ ਢੱਕ ਕੇ ਨਿਕਲਣਾ ਚਾਹੀਦਾ।
ਪਰ ਗਰਮੀ ਦਾ ਇੰਨਾ ਕੁ ਪ੍ਰਲੋਗ ਹੈ, ਲੋਕਾਂ ਨੂੰ ਇਹ ਸੁਝਾਅ ਦਿੰਦਾ, ਆਪਣਾ ਕੰਮ ਜਲਦੀ ਜਲਦੀ ਨਿਪਟਾ ਕੇ ਘਰਾਂ 'ਚ ਰਹਿਣ।
ਐਕਚੁਅਲੀ ਜਿਹੜੀ ਇਸ ਟਾਈਮ ਤੇ ਗਰਮੀ ਹੈ ਨਾ, ਉਹਦੇ ਚ ਏਅਰ ਦੇ ਵਿੱਚ ਹਿਊਮਿਡਿਟੀ ਦਾ ਫੈਕਟਰ ਕਾਫੀ ਘੱਟ ਹੈਗਾ ਆ। ਸਰੀਰ ਦੇ ਵਿੱਚ ਟੈਂਪਰੇਚਰ ਵੱਧ ਰਿਹਾ ਆ ਜਾਂ ਉਹਨਾਂ ਨੂੰ ਸਵੈਟਿੰਗ 'ਚ ਪ੍ਰੋਬਲਮ ਆ ਰਹੀ ਆ, ਨੇੜੇ ਸਰਕਾਰੀ ਹਸਪੀਟਲ ਆ ਕੇ ਉਹਨੂੰ ਪ੍ਰੀਕਾਸ਼ਨ ਜਾਂ ਟ੍ਰੀਟਮੈਂਟ ਲੈਣ ਉਹਦੇ ਬੇਸਿਕਲੀ।
ਇਹ ਗਰਮੀ ਦਾ ਬਹੁਤ ਬੁਰਾ ਹਾਲ ਹੈ। ਜਦੋਂ ਸਵੇਰੇ ਨਿਕਲੀਦਾ, ਉਸ ਵੇਲੇ ਤੇ ਮੌਸਮ ਠੀਕ ਹੁੰਦਾ, ਪਰ ਜਿਉਂ-ਜਿਉਂ ਦਿਨ ਅੱਗੇ ਵੱਧਦਾ, ਬਾਰਾਂ ਵਜੇ ਤੇ ਇੰਨਾ ਹੀ ਬੁਰਾ ਹਾਲ ਹੋ ਜਾਂਦਾ ਕਿ ਸੜਕ ਤੇ ਨਿਕਲਿਆ ਨਹੀਂ ਜਾਂਦਾ। ਪਰ ਇਹਦੇ ਨਾਲ ਜਿਹੜਾ ਆ ਲੋਕਾਂ ਨੂੰ ਵੀ ਥੋੜਾ ਆਪਣਾ ਬਚਾਅ ਕਰਨਾ ਚਾਹੀਦਾ, ਸਿਰ ਮੂੰਹ ਢੱਕ ਕੇ ਨਿਕਲਣਾ ਚਾਹੀਦਾ, ਤਾਂ ਕਿ ਜਿਹੜੀ ਲੂ ਚੱਲ ਰਹੀ ਹੈ, ਗਰਮ ਹਵਾ ਚੱਲ ਰਹੀ ਹੈ, ਉਸ ਤੋਂ ਬਚਿਆ ਜਾ ਸਕੇ।
ਸਰ, ਮੇਰਾ ਨਾਮ ਬੌਰਾਮ ਹੈਗਾ, ਪਰ ਗਰਮੀ ਦਾ ਇੰਨਾ ਕੁ ਪ੍ਰਲੋਗ ਹੈ, ਲੋਕਾਂ ਨੂੰ ਇਹ ਸੁਝਾਅ ਦਿੰਦਾ ਕਿ ਆਪਣਾ ਕੰਮ ਜਲਦੀ ਜਲਦੀ ਨਿਪਟਾ ਕੇ ਘਰਾਂ 'ਚ ਰਹਿਣ, ਆਪਣੀ ਸਿਹਤ ਦਾ ਖਿਆਲ ਰੱਖਣ। ਤੇ ਮੈਂ ਇੱਥੇ ਠੰਡਾ ਪਾਣੀ ਪੀਣ ਵਾਸਤੇ ਆਇਆ, ਨਿੰਬੂ ਪਾਣੀ ਪੀਣ ਵਾਸਤੇ ਆਇਆ, ਕਿਉਂਕਿ ਮੈਂ ਹਰ ਵੇਲੇ ਫੀਲਡ 'ਚ ਚੱਲਣਾ ਹੁੰਦਾ ਤੇ ਮੈਂ ਆਪਣੀ ਸਿਹਤ ਨੂੰ ਆਪੇ ਦੇਖਣਾ ਹੈ।
ਐਕਚੁਅਲੀ ਜਿਹੜੀ ਇਸ ਟਾਈਮ ਤੇ ਗਰਮੀ ਹੈ ਨਾ, ਉਹਦੇ ਚ ਏਅਰ ਦੇ ਵਿੱਚ ਹਿਊਮਿਡਿਟੀ ਦਾ ਫੈਕਟਰ ਕਾਫੀ ਘੱਟ ਹੈਗਾ ਆ। ਤੇ ਮੇਨ ਇਹਦੇ ਚ ਸਭ ਤੋਂ ਪਹਿਲੀ ਪ੍ਰੀਕਾਸ਼ਨ ਤੇ ਇਹੀ ਹੈ ਕਿ ਜਿਹੜਾ ਪੀਕ ਟਾਈਮ ਹੈਗਾ ਆ, ਯਾਨੀ ਕਿ ਬਾਰਾਂ ਵਜੇ ਤੋਂ ਲੈ ਕੇ ਸ਼ਾਮੀ ਚਾਰ ਪੰਜ ਵਜੇ ਤੱਕ, ਜੇ ਕੋਈ ਜ਼ਰੂਰੀ ਕੰਮ ਨਹੀਂ ਹੈਗਾ ਤੇ ਲੋਕ ਨੂੰ ਅਵੋਇਡ ਕਰ ਸਕਦੇ ਆ ਤੇ ਅਵੋਇਡ ਕਰਨ। ਪਰ ਜੇ ਕਿਸੇ ਕਾਰਨਾਂ ਕਰਕੇ ਘਰੋਂ ਬਾਹਰ ਨਿਕਲਣਾ ਪੈ ਰਿਹਾ ਆ, ਜੌਬ ਹੈ ਜਾਂ ਕੋਈ ਹੋਰ ਸਰਕਮਸਟੈਂਸਸ ਹੈਗੇ ਆ, ਉਸ ਕੇਸ ਦੇ ਵਿੱਚ ਆਪਣੇ ਸਿਰ ਨੂੰ ਢੱਕ ਕੇ ਰੱਖਣ, ਹਾਈਡਰੇਟ ਰਹਿਣ। ਹਾਈਡਰੇਟ ਕਹਿਣ ਤੋਂ ਭਾਵ ਇਹ ਹੈ ਕਿ ਮਤਲਬ ਪਾਣੀ ਪੀਣ ਠੀਕ ਅਮਾਉਂਟ ਦੇ ਵਿੱਚ। ਤੇ ਗਰਮੀ ਦੇ ਵਿੱਚ ਕਿਉਂਕਿ ਅਸੀਂ ਨਾ ਇਲੈਕਟ੍ਰੋਲਾਈਟਸ ਲੂਜ਼ ਕਰਦੇ ਆ, ਤੇ ਉਸ ਕੇਸ ਦੇ ਵਿੱਚ ਨਿੰਬੂ ਪਾਣੀ ਜਾਂ ਕੋਈ ਵੀ ਇਹੋ ਜਿਹਾ ਤਰਲ ਪਦਾਰਥ ਉਹ ਲੈ ਸਕਦੇ ਆ। ਪਰ ਮੇਨ ਇਹ ਹੈ ਕਿ ਆਪਣਾ ਜਿਹੜਾ ਸਿਰ ਹੈਗਾ ਉਹਨੂੰ ਕਵਰ ਕਰਕੇ ਰੱਖਣ ਤੇ ਗਲ ਦੇ ਵਿੱਚ ਜਿੱਦਾਂ ਕੋਈ ਪਰਨਾ ਵਗੈਰਾ ਜਾਂ ਕੁਝ ਵੀ ਇਦਾਂ ਦਾ ਪਾ ਲੈਣ, ਤਾਂ ਕਿ ਜਿਹੜਾ ਗਰਮੀ ਹੈਗੀ ਆ ਉਹ ਤੋਂ ਬਚਣ। ਤੇ ਜੇ ਬਾਈ ਚਾਂਸ ਗਰਮੀ ਕਰਕੇ ਸਰੀਰ ਦੇ ਵਿੱਚ ਟੈਂਪਰੇਚਰ ਵੱਧ ਰਿਹਾ ਆ ਜਾਂ ਉਹਨਾਂ ਨੂੰ ਸਵੈਟਿੰਗ 'ਚ ਪ੍ਰੋਬਲਮ ਆ ਰਹੀ ਆ, ਅਨਕੌਂਸ਼ੀਅਸ ਹੋ ਰਹੇ, ਕੁਝ ਵੀ ਇਦਾਂ ਦਾ, ਤਾਂ ਆਪਣੇ ਨੇੜੇ ਸਰਕਾਰੀ ਹਸਪੀਟਲ ਆ ਕੇ ਉਹਨੂੰ ਪ੍ਰੀਕਾਸ਼ਨ ਜਾਂ ਟ੍ਰੀਟਮੈਂਟ ਲੈਣ ਉਹਦਾ ਬੇਸਿਕਲੀ।